People for human right ਦਾ ਸਾਲਾਨਾ ਇਜਲਾਸ ਚੀਫ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ ਅਤੇ ਚੇਅਰਮੈਨ ਗਿੰਨੀ ਭਾਟੀਆ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ DCP law and order Vijay Alam Singh ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਚੱਲ ਰਹੀ ਜੰਗ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ ਅਤੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ। ਇਸ ਮੌਕੇ ਅਸਿਸਟੈਂਟ ਕਮਿਸ਼ਨਰ ਰਾਜਿੰਦਰ ਸ਼ਰਮਾ, ਪ੍ਰਧਾਨ ਅੰਮ੍ਰਿਤ ਮਹਾਜਨ, ਸੈਕਟਰੀ ਵਿਜੇ ਉਮਟ, ਸੁਪਰਿੰਟੈਂਡੈਂਟ ਹਰਬੰਸ ਲਾਲ, ਪਰਮਜੀਤ, ਆਸ਼ੀਸ਼ ਮਹਾਜਨ, ਓਮ ਪ੍ਰਕਾਸ਼ ਅਨਾਰਿਆ, ਪਵਨ ਦਰਾਵਿੜ, ਅਸ਼ਵਨੀ ਨਾਮੇਸ਼ਾ, ਡਿੰਪਲ ਰਾਜਪੂਤ ਅਤੇ ਵਿਮਨ ਸੈੱਲ ਦੇ ਮੈਂਬਰ ਅਨੀਤਾ ਸ਼ਰਮਾ, ਸੁਖਰਾਜ ਕੌਰ ਸਮੇਤ ਸਾਰੇ ਮੈਂਬਰ ਹਾਜ਼ਰ ਸਨ। ਇਸ ਮੌਕੇ ਸਾਰੇ ਮੈਂਬਰਾਂ ਵੱਲੋਂ ਡੀਸੀਪੀ ਵਿਜੇ ਆਲਮ ਸਿੰਘ ਨੂੰ ਸਨਮਾਨਿਤ ਕੀਤਾ ਗਿਆ।
ਨਸ਼ੇ ਦੇ ਖਿਲਾਫ ਲੜਾਂਗੇ, ਲੜਾਂਗੇ, ਲੜਾਂਗੇ। ਨਸ਼ੇ ਖਿਲਾਫ ਲੜਾਂਗੇ, ਲੜਾਂਗੇ, ਲੜਾਂਗੇ।
ਦੇਖੋ, ਜਿਹੜਾ ਅੱਜ ਇੱਥੇ ਪ੍ਰੋਗਰਾਮ ਸੀਗਾ, ਨਸ਼ਿਆਂ ਦੇ ਵਿਰੁੱਧ ਸੀਗਾ ਤੇ ਬੜਾ ਵਧੀਆ ਪ੍ਰੋਗਰਾਮ ਸੀ ਤੇ ਸਾਰਿਆਂ ਨੇ ਸਹੁੰ ਵੀ ਚੱਕੀ ਹੈ ਕਿ ਪੂਰਾ ਪੁਲਿਸ ਦਾ ਸਹਿਯੋਗ ਦੇਣਗੇ। ਉਹਨਾਂ ਲਈ ਸਰਕਾਰ ਨੇ ਸਪੈਸ਼ਲੀ ਪ੍ਰੋਗਰਾਮ ਚਲਾਏ ਓਟ ਸੈਂਟਰਸ ਦੇ ਤੇ ਜਿਹੜਾ ਡੀ ਐਡਿਕਸ਼ਨ ਸੈਂਟਰਸ ਹੈਗੇ ਆ, ਉੱਥੇ ਕੋਈ ਵੀ ਜਾ ਕੇ ਭਰਤੀ, ਮਤਲਬ ਫੈਮਿਲੀ ਮੈਂਬਰ ਜਾ ਕੇ ਭਰਤੀ ਕਰਾ ਲੈਣ ਤੇ ਜੇ ਡੈਡੀਕੇਸ਼ਨ ਹੋਏਗੀ ਤੇ ਜ਼ਰੂਰ ਛੁੱਟੂਗਾ। ਉੱਥੇ ਬੜੇ ਸੋਹਣੇ, ਬੜੇ ਵਧੀਆ ਸੈਂਟਰਸ ਨੇ ਜਿਹੜੇ ਸਰਕਾਰ ਦੇ ਬਣੇ ਆ।
ਕੋਈ ਅਪੀਲ ਕਰਨਾ ਚਾਹੁੰਦੇ ਜੀ?
ਬਸ ਮੈਂ ਤਾਂ ਇਹ ਅਪੀਲ ਕਰੂੰਗਾ ਕਿ ਕੰਮਕਾਜ 'ਚ ਲੱਗੋ, ਨਸ਼ੇ 'ਚ ਕੁਛ ਨਹੀਂ ਰੱਖਿਆ, ਘਰ ਵੀ ਉਜੜ ਜਾਂਦੇ, ਪਰਿਵਾਰ ਵੀ ਉਜੜ ਜਾਂਦੇ, ਕੋਈ ਸਾਥ ਨਹੀਂ ਦਿੰਦਾ, ਸਗੋਂ ਘਰ ਦੇ ਮਾਂ ਪਿਓ ਹੀ ਛੱਡ ਜਾਂਦੇ ਆ ਤੇ ਇਹਨਾਂ ਕੰਮਾਂ 'ਚ ਕੋਈ ਕੰਮ ਨਹੀਂ ਪਿਆ।
ਮੇਰਾ ਤੇ ਮੰਨਣਾ ਹੈ ਕਿ ਜਿਹੜਾ ਨਸ਼ਾ ਹੈ ਨਾ, ਉਹਦੇ ਲਈ ਆਪਣੇ ਪਰਿਵਾਰਾਂ ਨੂੰ ਜਾਗਰੂਕ ਕਰਨਾ ਪਏਗਾ। ਫਿਰ ਆਪਣੇ ਮੁਹੱਲਾ ਵਾਈਜ਼ ਦੇਖੋ, ਪੁਲਿਸ ਪ੍ਰਸ਼ਾਸਨ ਔਰ ਅਧਿਕਾਰੀ ਸਾਰੇ ਪੂਰੇ ਜ਼ੋਰ ਨਾਲ ਇਹ ਕੰਮ ਕਰ ਰਹੇ ਨੇ ਨਸ਼ੇ ਦੇ ਖਿਲਾਫ। ਤੁਹਾਨੂੰ ਦੇਖਣ ਨੂੰ ਵੀ ਮਿਲ ਰਿਹਾ, ਰੋਜ਼ ਖੇਪ ਫੜੀ ਜਾਂਦੀ ਹੈ ਔਰ ਲੋਕਾਂ ਦੇ ਵਿੱਚ ਇੰਨਾ ਕੁ ਡਰ ਹੋ ਗਿਆ ਉਹਨਾਂ ਲੋਕਾਂ 'ਚ, ਮਾੜਿਆਂ 'ਚ। ਕਿਉਂ? ਕਿਉਂਕਿ ਸਾਡੇ ਸੀਪੀ ਸਾਹਿਬ ਜਿਹੜੇ ਹੈ ਗੁਰਪ੍ਰੀਤ ਭੁੱਲਰ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੁਸੀਂ ਦੇਖ ਰਹੇ ਹੋ, ਹਰ ਬੰਦੇ ਨੂੰ ਨਜ਼ਰ ਆ ਰਿਹਾ ਕਿ ਨਸ਼ੇ ਦੇ ਖਿਲਾਫ ਕਿਸ ਤਰ੍ਹਾਂ ਉਹਨਾਂ ਨੇ ਪੂਰਾ ਇੱਕ ਜੰਗ ਛੇੜੀ ਹੋਈ ਹੈ। ਉਹ ਜੰਗ ਦੇ ਵਿੱਚ ਸਾਨੂੰ ਵੀ ਹਿੱਸਾ ਲੈਣਾ ਪੈਣਾ, ਲੜਨ ਦੀ ਲੋੜ ਨਹੀਂ ਹੈ, ਸਾਥ ਦੇਣ ਦੀ ਲੋੜ ਆ।
ਬਹੁਤ ਹੀ ਵਧੀਆ ਹੈ ਕਿ ਇਸ ਵੇਲੇ ਜਿਹੜੀ ਹੈ ਕਿ ਸਮਾਜ ਦੀ ਬਹੁਤ ਵੱਡੀ ਇੱਕ ਬੁਰਾਈ ਬਣ ਚੁੱਕੀ ਹੈ ਨਸ਼ਾ, ਕਿ ਇਸ ਵੇਲੇ ਬੱਚਿਆਂ ਨੂੰ ਸਕੂਲ ਕਾਲਜ ਤੋਂ ਸਟਾਰਟ ਕੀਤਾ ਜਾ ਰਿਹਾ ਨਸ਼ਾ। ਕਿ ਪਹਿਲਾਂ ਤਾਂ ਜੋ ਅਸੀਂ ਦੇਖਦੇ ਪਏ ਆ ਕਿ ਪਹਿਲਾਂ ਬੱਚਿਆਂ ਨੂੰ ਫ੍ਰੀ ਆਫ ਕੋਸਟ ਦਿੱਤਾ ਜਾਂਦਾ, ਜਿਸ ਵੇਲੇ ਉਹ ਐਡਿਕਟ ਹੋ ਜਾਂਦੇ ਆ, ਆਦਤ ਲੱਗ ਜਾਂਦੀ ਹੈ, ਉਸ ਤੋਂ ਬਾਅਦ ਬੱਚਾ ਆਪਣੇ ਨਸ਼ੇ ਦੇ ਲਈ ਕਿਸੇ ਵੀ ਲਿਮਿਟ ਤੱਕ ਜਾ ਸਕਦਾ ਕਿ ਘਰ ਵਿੱਚ ਚੋਰੀ ਵੀ ਕਰਦਾ, ਘਰੋਂ ਸਮਾਨ ਵੀ ਚੁੱਕਦਾ ਵਾ, ਬਾਅਦ 'ਚ ਗਲਤ ਸੰਗਤ ਵਿੱਚ ਪੈਂਦਾ ਵਾ। ਅਤੇ ਜੋ ਇੰਨਾ ਕ੍ਰਾਈਮ ਵੱਧ ਰਿਹਾ ਵਾ, ਉਹਦਾ ਮੇਨ ਰੀਜ਼ਨ ਜੇ ਦੇਖਿਆ ਜਾਏ ਤਾਂ ਨਸ਼ਾ ਹੈ।
ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਜਿੱਥੇ ਪੰਜਾਬ ਪੁਲਿਸ ਵੱਖ-ਵੱਖ ਉਪਰਾਲੇ ਕਰ ਰਹੀ ਹੈ, ਉਸੇ ਤਹਿਤ ਹੀ ਹੁਣ ਵੱਖ-ਵੱਖ ਸੰਸਥਾਵਾਂ ਵੀ ਅੱਗੇ ਆ ਰਹੀਆਂ ਹਨ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਉਪਰਾਲੇ ਕਰ ਰਹੀਆਂ ਹਨ। Amritsar Fastway ਖਬਰਾਂ ਲਈ ਰਕੇਸ਼ ਕੁਮਾਰ।